ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ ਬੱਚਿਓ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕੇ ਆਪਣੀਆਂ ਜਿਹੜੀਆਂ ਗੁਰਮਤਿ ਦੀਆਂ ਕਲਾਸਾਂ ਚੱਲ ਰਹੀਆਂ ਨੇ। ਸੋ ਆਪਾਂ ਨੇ ਸਾਰਿਆਂ ਨੇ ਹੁਣ ਜਿਹੜੀ ਜਿੰਨਾ ਕੁ ਆਪਾਂ ਨੇ ਪਾਠ ਸੰਥਿਆ ਗੁਰਬਾਣੀ ਦੀ ਲਈ ਹੈ, ਉਹ ਆਪਾਂ ਨੇ ਪਾਠ ਕਰਨਾ। ਔਰ ਪਾਠ ਕਰਨ ਤੋਂ ਪਹਿਲਾਂ ਆਪਾਂ ਨੇ ਜਿਹੜੀਆਂ ਆਪਣੀਆਂ ਮਨ ਬਿਰਤੀਆਂ ਖਿੰਡੀਆਂ ਹੋਈਆਂ ਨੇ ਵਿਚਾਰਾਂ ਦੇ ਵਿੱਚ, ਜਿਵੇਂ ਆਪਾਂ ਸਾਰੇ ਆਪੇ ਆਪਣੇ ਘਰਾਂ ਤੋਂ ਆਏ ਆ ਨਾ, ਹੁਣ ਜਦੋਂ ਆਪਾਂ ਆਪਾਂ ਆਪਣੇ ਆਪਣੇ ਘਰਾਂ ਤੋਂ ਆਏ ਆ, ਇਹ ਮਨ ਨੂੰ ਮੈਲ ਲੱਗ ਜਾਂਦੀ ਆ ਆਉਂਦੇ ਆਉਂਦੇ। ਜਦੋਂ ਆਪਾਂ ਜੋ ਅਸੀਂ ਦੇਖਦੇ ਆ, ਇਹ ਮੈਲ ਲੱਗ ਜਾਂਦੀ ਆ, ਵਿਚਾਰ ਬਣ ਜਾਂਦੇ ਨੇ। ਕਿਉਂਕਿ ਹਰ ਬੰਦੇ ਦਾ ਇਹੀ ਕਹਿਣਾ ਵੀ ਜਦੋਂ ਅਸੀਂ ਬਾਣੀ ਪੜ੍ਹਦੇ ਆ, ਸਾਡਾ ਮਨ ਨਹੀਂ ਟਿਕਦਾ। ਉਹ ਮਨ ਇਸ ਕਰਕੇ ਨਹੀਂ ਟਿਕਦਾ ਵੀ ਆਪਾਂ ਜਿਹੜੀ ਬਾਣੀ ਉਹ ਡਾਇਰੈਕਟ ਪੜ੍ਹਨ ਲੱਗ ਜਾਂਦੇ ਆ। ਆਪਾਂ ਜਦੋਂ ਵੀ ਕੋਈ ਕੰਮ ਕਰਨਾ, ਪਹਿਲਾਂ ਆਪਣੀ ਮਨ ਬਿਰਤੀਆਂ ਨੂੰ, ਆਪਣੇ ਮਨ ਨੂੰ ਇਕਾਗਰ ਕਰਨਾ, ਇਕਾਗਰ ਕਰਨਾ ਗੁਰੂ ਦੇ ਸ਼ਬਦ ਦੁਆਰਾ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਬਾਣੀ ਪੜ੍ਹਨ ਤੋਂ ਪਹਿਲਾਂ, ਕਿਉਂਕਿ ਬਾਣੀ ਜਿਹੜੀ ਆ ਨਾ, ਇਹ ਚੌਥੇ ਪਦ ਦਾ ਮਾਰਗ ਹੈ, ਆਪਣੀਆਂ ਸੁਰਤੀਆਂ ਤ੍ਰੈ ਗੁਣਾਂ ਦੇ ਵਿੱਚ ਸਫ਼ਰ ਕਰਦੀਆਂ ਨੇ। ਸੋ ਤ੍ਰੈ ਗੁਣਾਂ ਤੋਂ ਪਹਿਲਾਂ ਆਪਾਂ ਨੇ ਆਪਣੇ ਮਨ ਨੂੰ ਅਤੀਤ ਕਰਨਾ, ਤ੍ਰੈ ਗੁਣਾਂ ਵਾਲੀ ਲੱਗੀ ਹੋਈ ਮੈਲ ਆ ਜਿਹੜੀ, ਇਹਨੂੰ ਧੋਣਾ। ਫਿਰ ਆਪਾਂ ਜਿਹੜਾ ਉਹ ਬਾਣੀ ਪੜ੍ਹਾਂਗੇ। ਫਿਰ ਜਦੋਂ ਆਪਾਂ ਬਾਣੀ ਪੜ੍ਹਾਂਗੇ, ਫਿਰ ਜੋ ਬਾਣੀ ਆਪਾਂ ਨੂੰ ਸਮਝਾਉਣ ਦਾ ਯਤਨ ਕਰਦੀ ਹੈ, ਉਹ ਫਿਰ ਆਪਾਂ ਉਸ ਚੀਜ਼ ਨੂੰ ਸਮਝ ਸਕਦੇ ਹਾਂ। ਸੋ ਪਹਿਲਾਂ ਪਾਠ ਕਰਨ ਤੋਂ ਪਹਿਲਾਂ ਆਪਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਨਾ। ਸਾਰੇ ਗੁਰਮੁਖ ਪਿਆਰੇ ਬੱਚਿਆਂ ਨੇ ਆਪਣੇ ਨੇਤਰ ਬੰਦ ਕਰਨੇ ਨੇ। ਜੋ ਅਸੀਂ ਮੁਖ ਤੋਂ ਵਾਹਿਗੁਰੂ ਬੋਲਣਾ, ਇਹਨੂੰ ਆਪਣੇ ਕੰਨਾਂ ਦੇ ਨਾਲ ਸੁਣਨਾ। ਸੋ ਸਾਰੇ ਗੁਰਮੁਖ ਪਿਆਰੇ ਪਹਿਲਾਂ ਆਪਾਂ ਆਓ ਸਿਮਰਨ ਦੇ ਨਾਲ ਜੁੜੀਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਬੱਚਿਆਂ ਨੇ ਜਿਹੜੀ ਹੁਣ ਬਾਣੀ ਪੜ੍ਹਨੀ ਆ, ਬੜੇ ਪਿਆਰ ਦੇ ਨਾਲ ਪੜ੍ਹਨੀ, ਜਿਵੇਂ ਆਪਾਂ ਰੋਜ਼ ਪੜ੍ਹਦੇ ਹਾਂ। ਕਿਸੇ ਵੀ ਬੱਚੇ ਨੇ ਕਾਹਲੀ ਨਹੀਂ ਕਰਨੀ ਪਾਠ ਪੜ੍ਹਨ ਲੱਗਿਆਂ, ਬੜੇ ਪਿਆਰ ਦੇ ਨਾਲ ਜਿਹੜੀ ਬਾਣੀ ਹੈ ਉਹ ਪੜ੍ਹਨੀ ਹੈ। ਆਓ ਆਪਾਂ ਸਾਰੇ ਸ਼ੁਰੂ ਕਰੀਏ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਹੈ ਤਾ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੂਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ।